ਦਮਾ, asthma, ਸਾਹ ਦਾ ਰੋਗ, ਜਿਹਨੂੰ ਅਸੀਂ ਕਹਿੰਦੇ ਆ ਕਿ ਸਾਹ ਦੀ ਪ੍ਰਣਾਲੀ ਜਿਹੜੀ ਆ ਉਹਦੇ ਵਿੱਚ ਇੱਕ ਬਹੁਤ ਬੜੀ ਖਲਲ ਪੈਦਾ ਹੋ ਜਾਣਾ। ਕਈ ਵਾਰੀ ਹੁੰਦਾ ਕਿ ਸਾਹ ਇੰਨਾ ਜ਼ਿਆਦਾ ਉਖੜ ਜਾਂਦਾ ਹੈ, ਇਨਸਾਨ ਨੂੰ ਪੰਪ ਲੈਣਾ ਪੈਂਦਾ, ਸਪਰੇਅ ਪੰਪ, ਔਰ ਬਿਨਾਂ ਸਟੀਰਾਇਡ ਤੋਂ ਇੱਕ ਦਮੇ ਦੇ ਪੇਸ਼ੈਂਟ ਦਾ ਇਲਾਜ ਹੀ ਨਹੀਂ ਹੈ। ਪਰ ਤੁਹਾਨੂੰ ਪਤਾ ਇੱਕ ਸੋਮਲਤਾ ਜੜੀ ਬੂਟੀ ਹੈ ਆਯੁਰਵੈਦਿਕ ਦੇ ਵਿੱਚ, ਇੱਕ ਬਾਂਸਾ ਜੜੀ ਬੂਟੀ ਹੈ ਆਯੁਰਵੈਦਿਕ ਦੇ ਵਿੱਚ, ਉਹਦਾ ਵਾਸਾ ਅਵਲੇ ਵੀ ਆਉਂਦਾ ਹੈ। ਇਹ ਜਿਹੀ ਕਿਹੜੀ ਚੀਜ਼ ਆ ਉਸ ਪੰਪ ਦੇ ਵਿੱਚ ਕਿ ਸਪਰੇਅ ਕਰਨ ਸਾਰ ਹੀ ਇਨਸਾਨ ਦਾ ਸਾਹ ਜਿਹੜਾ ਹੈਗਾ ਉਹ ਸੈੱਟ ਹੋ ਜਾਂਦਾ। ਉਹ ਪੰਪ ਨੂੰ ਐਂ ਲੱਗਦਾ ਵੀ ਉਹਦੀ ਜਿਹੜੀ ਲਾਈਫ ਲਾਈਨ ਆ ਉਹ।
ਗੱਲ asthma ਦੀ ਪ੍ਰੋਬਲਮ ਦੀ ਕਰੀਏ, asthma ਦੀ ਬਿਮਾਰੀ ਦੀ ਕਰੀਏ, ਤਾਂ ਜਿਹੜਾ ਵੀ ਇਨਸਾਨ ਇਸ ਬਿਮਾਰੀ ਨਾਲ ਜੂਝ ਰਿਹਾ ਹੁੰਦਾ ਉਹ ਜਾਣਦਾ ਹੈ ਕਿ ਕਿਤੇ ਵੀ ਬਾਹਰ ਜਾਣਾ ਉਸਦੇ ਲਈ ਸੌਖਾ ਨਹੀਂ ਹੁੰਦਾ। ਕਦੀ ਵੀ ਕਿਤੇ ਮਿੱਟੀ ਬਹੁਤ ਜ਼ਿਆਦਾ ਹੈ, ਡਸਟ ਬਹੁਤ ਜ਼ਿਆਦਾ ਹੈ ਹਵਾ ਦੇ ਵਿੱਚ, ਤਾਂ ਉੱਥੇ ਪਰੇਸ਼ਾਨੀ ਹੋ ਜਾਂਦੀ ਹੈ। asthma ਵਾਲੇ ਮਰੀਜ਼ਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਫੀਲ ਹੋਣ ਲੱਗਦੀ ਹੈ ਔਰ ਕਈ ਤਰ੍ਹਾਂ ਦੇ ਇਹਤਿਆਤ ਵੀ ਰੱਖਣੇ ਪੈਂਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਦੱਸ ਦਈਏ ਕਿ ਜਿਹੜਾ asthma ਵਾਲਾ ਮਰੀਜ਼ ਹੈ ਜਾਂ ਪਰੇਸ਼ਾਨੀ ਹੈ, ਜਿਨ੍ਹਾਂ ਨੂੰ ਸਾਹ ਲੈਣ ਦੀ ਦਿੱਕਤ ਹੈ, ਤਾਂ ਜ਼ਰੂਰ ਇਹ ਖਿਆਲ ਰੱਖਣ ਕਿ ਜਿਹੜੀਆਂ asthma ਦੀ ਬਿਮਾਰੀ ਵਿੱਚ ਚੀਜ਼ਾਂ ਖਾਣ ਤੋਂ ਮਨਾਹੀ ਹੁੰਦੀ ਹੈ, ਉਹ ਚੀਜ਼ਾਂ ਬਿਲਕੁਲ ਵੀ ਨਾ ਖਾਣ, ਜਿਵੇਂ ਕਿ ਕਣਕ ਹੈ, ਆਂਡਾ ਨਹੀਂ ਖਾਣਾ ਚਾਹੀਦਾ, ਸੋਇਆ ਹੈ, ਪਪੀਤਾ, ਕੇਲਾ, ਚੀਨੀ ਹੈ ਜਾਂ ਚਾਵਲ ਅਤੇ ਦਹੀਂ, ਅਜਿਹੀਆਂ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ। ਫਰਾਈ ਚੀਜ਼ਾਂ ਜੋ ਹੈ ਨਹੀਂ ਖਾਣੀਆਂ ਚਾਹੀਦੀਆਂ, ਇਸ ਦੇ ਨਾਲ ਸਾਹ ਦੇ ਲੈਣ ਦੇ ਵਿੱਚ ਤੁਹਾਨੂੰ ਦਿੱਕਤ ਹੋ ਸਕਦੀ ਹੈ। ਸੋ ਠੰਡੀਆਂ ਚੀਜ਼ਾਂ ਦਾ ਵੀ ਪਰਹੇਜ਼ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਵਿਟਾਮਿਨ ਡੀ ਦੀ ਕਮੀ ਦੇ ਨਾਲ ਵੀ ਲੰਗਸ ਦਾ ਜਿਹੜਾ ਫੰਕਸ਼ਨ ਹੈ ਉਹ ਪ੍ਰਭਾਵਿਤ ਹੋ ਜਾਂਦਾ ਹੈ, ਲੰਗਸ ਸਹੀ ਤਰ੍ਹਾਂ ਨਾਲ ਵਰਕਿੰਗ ਨਹੀਂ ਕਰ ਪਾਉਂਦੇ ਤੇ ਰੀਜ਼ਨ ਬਣ ਜਾਂਦਾ asthma ਦਾ। ਖਾਣਾ ਕੀ ਚਾਹੀਦਾ ਹੈ? ਅਗਰ ਫਰੂਟ ਦੀ ਆਪਾਂ ਗੱਲ ਕਰੀਏ ਤਾਂ ਐਪਲ ਡੇਲੀ ਜ਼ਰੂਰ asthma ਦੇ ਮਰੀਜ਼ਾਂ ਨੂੰ ਖਾਣਾ ਚਾਹੀਦਾ ਹੈ, ਕਿਉਂਕਿ ਜਿਹੜਾ ਐਪਲ ਹੈ ਹੋਰ ਵੀ ਕਈ ਬਿਮਾਰੀਆਂ ਦੇ ਵਿੱਚ ਤਾਂ ਤੁਹਾਨੂੰ ਫਾਇਦਾ ਦਿੰਦਾ ਹੈ, ਬਿਮਾਰੀਆਂ ਦੇ ਨਾਲ ਲੜਦਾ ਹੈ, ਕਈ ਤਰ੍ਹਾਂ ਦੇ ਤੁਹਾਨੂੰ ਵਿਟਾਮਿਨ ਔਰ ਅੱਛੇ ਗੁਣ, ਚੰਗੇ ਗੁਣ ਜੋ ਹੈ ਐਪਲ ਤੋਂ ਮਿਲ ਜਾਂਦੇ ਆ ਜੇਕਰ ਤੁਸੀਂ ਡੇਲੀ ਇੱਕ ਸੇਬ ਖਾਂਦੇ ਹੋ। ਪਰ ਨਾਲ ਦੀ ਨਾਲ ਇਹ ਤੁਹਾਡੇ ਲੰਗਸ ਦੇ ਫੰਕਸ਼ਨ ਨੂੰ ਵੀ ਬਹੁਤ ਵਧੀਆ ਬਣਾਉਂਦਾ ਹੈ, ਜਿਸ ਦੇ ਨਾਲ asthma ਦੀ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਤੇ ਅੱਜ ਆਪਾਂ ਗੱਲ asthma ਦੀ ਤਾਂ ਕਰ ਹੀ ਰਹੇ ਹਾਂ, ਇਹ ਤਾਂ ਚਲੋ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਕਿਹੜੀਆਂ ਚੀਜ਼ਾਂ ਖਾਣ ਤੋਂ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਜਾਂ ਵਿਟਾਮਿਨ ਡੀ ਤੁਹਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਜ਼ਰੂਰ ਹੋਣਾ ਚਾਹੀਦਾ, ਜਾਂ ਫਿਰ ਡਾਕਟਰ ਦੀ ਸਲਾਹ ਦੇ ਨਾਲ ਤੁਹਾਨੂੰ ਵਿਟਾਮਿਨ ਡੀ ਵੀ ਜ਼ਰੂਰ ਲੈਣਾ ਚਾਹੀਦਾ, ਐਪਲ ਵੀ ਜ਼ਰੂਰ ਖਾਣਾ ਚਾਹੀਦਾ। ਪਰ ਆਯੁਰਵੈਦ ਕਿਵੇਂ, ਆਯੁਰਵੈਦ ਦੀ ਮਦਦ ਦੇ ਨਾਲ ਤੁਸੀਂ asthma ਦੀ ਬਿਮਾਰੀ ਤੋਂ, ਇਸ ਪਰੇਸ਼ਾਨੀ ਤੋਂ ਰਾਹਤ ਪਾ ਸਕਦੇ ਹੋ, ਇਸੀ ਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਅੱਜ ਇਹ ਢੇਰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਦਮਾ, asthma, ਸਾਹ ਦਾ ਰੋਗ, ਜਿਹਨੂੰ ਅਸੀਂ ਕਹਿੰਦੇ ਆ ਕਿ ਸਾਹ ਦੀ ਪ੍ਰਣਾਲੀ ਜਿਹੜੀ ਆ ਉਹਦੇ ਵਿੱਚ ਇੱਕ ਬਹੁਤ ਬੜੀ ਖਲਲ ਪੈਦਾ ਹੋ ਜਾਣਾ। ਕਈ ਵਾਰੀ ਹੁੰਦਾ ਕਿ ਸਾਹ ਇੰਨਾ ਜ਼ਿਆਦਾ ਉਖੜ ਜਾਂਦਾ ਹੈ, ਇਨਸਾਨ ਨੂੰ ਪੰਪ ਲੈਣਾ ਪੈਂਦਾ, ਸਪਰੇਅ ਪੰਪ, ਉਹ ਵੀ ਇੱਕ ਸਟੀਰਾਇਡ ਹੈ ਔਰ ਬਿਨਾਂ ਸਟੀਰਾਇਡ ਤੋਂ ਇੱਕ ਦਮੇ ਦੇ ਪੇਸ਼ੈਂਟ ਦਾ ਇਲਾਜ ਹੀ ਨਹੀਂ ਹੈ। ਪਰ ਤੁਹਾਨੂੰ ਪਤਾ ਇੱਕ ਸੋਮਲਤਾ ਜੜੀ ਬੂਟੀ ਹੈ ਆਯੁਰਵੈਦਿਕ ਦੇ ਵਿੱਚ, ਇੱਕ ਬਾਂਸਾ ਜੜੀ ਬੂਟੀ ਹੈ ਆਯੁਰਵੈਦਿਕ ਦੇ ਵਿੱਚ, ਉਹਦਾ ਵਾਸਾ ਅਵਲੇ ਵੀ ਆਉਂਦਾ ਹੈ। ਸੋਮਲਤਾ ਬੂਟੀ ਤੋਂ ਬਹੁਤ ਗੁੱਡ ਇੰਜੈਕਸ਼ਨ ਬਣਿਆ ਐਡਰਨਾਲਿਨ, ਐਲੋਪੈਥੀ ਵਾਲਿਆਂ ਨੇ ਉਹਦਾ ਐਕਸਟ੍ਰੈਕਟ ਲਿਆ, ਕਿਉਂਕਿ ਕੋਈ ਚੀਜ਼ ਅਸਮਾਨ ਚੋਂ ਤਾਂ ਟਪਕਦੀ ਨਹੀਂ ਨਾ, ਕੋਈ ਕੈਮੀਕਲ ਅਸਮਾਨ ਚੋਂ ਥੋੜ੍ਹੀ ਟਪਕਦਾ, ਨਾ ਕੋਈ ਕੈਮੀਕਲ ਜ਼ਮੀਨ ਚੋਂ ਪੈਦਾ ਹੁੰਦਾ, ਉਹਨੂੰ ਕੈਮੀਕਲ ਰਿਐਕਸ਼ਨ ਦੇ ਕੇ ਉਹਨੂੰ ਬਣਾਇਆ ਜਾਂਦਾ। ਹਰ ਚੀਜ਼ ਧਰਤੀ 'ਚੋਂ ਜਦੋਂ ਪੈਦਾ ਹੁੰਦੀ ਆ ਉਹ ਇੱਕ ਜੜੀ ਬੂਟੀ ਦੇ ਰੂਪ 'ਚ ਪੈਦਾ। ਬਸ ਗੱਲ ਇਹ ਹੈ ਕਿ ਵੈਦ ਜਿਹੜਾ ਹੈਗਾ ਆਯੁਰਵੈਦਿਕ ਦਾ, ਉਹ ਉਸ ਜੜੀ ਬੂਟੀ ਤੱਕ ਕਿਵੇਂ ਪਹੁੰਚਦਾ ਹੈ, ਇਹ ਜਿਹੀ ਕਿਹੜੀ ਚੀਜ਼ ਆ ਉਸ ਪੰਪ ਦੇ ਵਿੱਚ ਕਿ ਸਪਰੇਅ ਕਰਨ ਸਾਰ ਹੀ ਇਨਸਾਨ ਦਾ ਸਾਹ ਜਿਹੜਾ ਹੈਗਾ ਉਹ ਸੈੱਟ ਹੋ ਜਾਂਦਾ। ਉਹ ਪੰਪ ਨੂੰ ਐਂ ਲੱਗਦਾ ਵੀ ਉਹਦੀ ਜਿਹੜੀ ਲਾਈਫ ਲਾਈਨ ਆ ਉਹ ਕੀ ਚੀਜ਼ ਆ ਉਹਦੇ ਵਿੱਚ, ਔਰ ਉਹਦੇ ਵਿੱਚ ਜੋ ਵੀ ਚੀਜ਼ ਹੈ ਉਹ ਚੀਜ਼ ਧਰਤੀ ਚੋਂ ਆਈ ਹੈ, ਔਰ ਜਿਹੜੀ ਚੀਜ਼ ਧਰਤੀ ਚੋਂ ਆਈ ਹੈ ਉਹ ਕੋਈ ਖਣਿਜ ਹੈ, ਉਹ ਕੋਈ ਜੜੀ ਬੂਟੀ ਹੈ, ਉਹ ਕੋਈ ਆਰਗੈਨਿਕ ਆ। ਸਮਝੋ ਗੱਲ। ਤਾਂ ਜਿਹੜੇ ਸਿੱਧ ਯੋਗ ਤਿਆਰ ਕਰਦੇ ਆ ਵੈਦ, ਪੂਰੇ ਦੇਸ਼ ਹਿੰਦੁਸਤਾਨ ਦੇ ਵਿੱਚ ਇਹ ਵੈਦ ਹੈਗੇ ਆ, ਲੇਕਿਨ ਬਹੁਤ ਘੱਟ, ਕਹਿ ਲਓ ਕਿ 5-7 ਐਸੇ ਇੰਸਟੀਚਿਊਸ਼ਨ ਹੈ ਜਿੱਥੇ ਉਹ ਵੈਦ ਕੰਮ ਕਰਦੇ ਆ। ਉੱਦਾਂ ਦੇ ਇੱਕ ਵੈਦ 1992 ਤੋਂ ਲੈ ਕੇ ਅੱਜ ਤੱਕ ਵੈਦਵਾਨ ਆਯੁਰਵੇਦ ਭਵਨ ਦੇ ਵਿੱਚ ਕੰਮ ਕਰਦੇ ਆ, ਉਹ ਸਾਡੇ ਨਾਲ ਕੰਮ ਕਰਦੇ ਆ। ਔਰ ਉੱਥੇ ਜਿਹੜੀਆਂ ਦਵਾਈਆਂ ਬਣਦੀਆਂ ਨੇ, ਕੋਈ ਵੀ ਦਵਾਈ ਆ, ਅਸੀਂ ਉੱਥੇ 10:1 ਦੀ ਰੇਸ਼ੋ ਦੇ ਵਿੱਚ ਦਵਾਈ ਤਿਆਰ ਕਰਦੇ ਹਾਂ। ਚਾਹੇ ਅਸੀਂ ਤ੍ਰਿਫਲਾ ਪਾਊਡਰ ਹੀ ਤਿਆਰ ਕਰਦੇ ਹਾਂ ਤਾਂ 10 ਕਿਲੋ ਪਾਊਡਰ ਦੇ ਵਿੱਚੋਂ 1 ਕਿਲੋ ਪਾਊਡਰ ਕਲੈਕਟ ਹੁੰਦਾ, 9 ਕਿਲੋ ਜਿਹੜਾ ਪਾਊਡਰ ਹੈ ਉਹ ਵੇਸਟ ਹੋ ਜਾਂਦਾ। ਉਹ ਵੇਸਟ ਮਟੀਰੀਅਲ ਨੂੰ ਅਸੀਂ ਵੇਸਟ ਵਿੱਚ ਕੱਢ ਦਿੰਦੇ ਹਾਂ। ਉਹ ਜਾਂ ਤਾਂ ਖੇਤਾਂ 'ਚ ਖਾਦ ਦੇ ਕੰਮ ਆਉਂਦਾ, ਅਸੀਂ ਪਾ ਦਿੰਦੇ ਹਾਂ, ਕਿਉਂਕਿ ਆਪਣੀ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਖੇਤੀ ਹੈ ਜਿਹੜੀ ਅਸੀਂ ਵੀਟ ਗ੍ਰਾਸ ਵਾਸਤੇ ਔਰ ਕਾਲੀ ਹਲਦੀ ਵਾਸਤੇ ਰੱਖੀ ਹੋਈ ਹੈ, ਤਾਂ ਉਹ ਖੇਤਾਂ 'ਚ ਪੈ ਜਾਂਦੀ ਆ, ਜਾਂ ਉਹਨੂੰ ਹੋਰ ਕਈ ਕੰਮ ਲਿਆ ਜਾਂਦਾ, ਪਰ ਉਹਨੂੰ ਖਾਣ ਦੇ ਕੰਮ ਨਹੀਂ ਲਿਆ ਜਾਂਦਾ।
ਉਹ 10 ਕਿਲੋ ਦੇ ਵਿੱਚੋਂ ਜਿਹੜਾ 1 ਕਿਲੋ ਤ੍ਰਿਫਲਾ ਨਿਕਲਦਾ, ਫਿਰ 10 ਕਿਲੋ ਤ੍ਰਿਫਲਾ ਦੇ ਪੈਸੇ ਉਹ 1 ਕਿਲੋ ਨਹੀਂ ਪੂਰੇ ਕਰਨੇ ਹੁੰਦੇ ਆ। ਤਾਂ ਉਹ ਤ੍ਰਿਫਲਾ ਮਾਮੂਲੀ ਚੀਜ਼ ਨਹੀਂ ਹੈ। ਉਹਦੀ ਮਤਲਬ ਅੱਧਾ ਚਮਚ ਫਾਇਦਾ ਕਰੂਗਾ ਜਿਹੜਾ ਕਿ 10 ਚਮਚ ਨਹੀਂ ਫਾਇਦਾ ਕਰਦੇ ਦੂਜੇ ਤ੍ਰਿਫਲਾ ਦੇ। ਕਈ ਲੋਕ ਕਹਿੰਦੇ ਨੇ ਸਾਨੂੰ ਇੰਨੇ ਸਾਲ ਹੋ ਗਏ ਤ੍ਰਿਫਲਾ ਖਾਂਦੇ, ਫਾਇਦਾ ਨਹੀਂ ਹੋਇਆ, ਪਰ ਜਦੋਂ ਉਹ ਇਹ ਤ੍ਰਿਫਲਾ ਖਾਂਦੇ ਨੇ ਜਿਹੜਾ ਵੈਦਵਾਨ ਕੰਪਨੀ ਦਾ, ਵੈਦਵਾਨ ਮਤਲਬ ਅਸਲੀ ਤ੍ਰਿਫਲਾ, ਉਹ ਜਿਹੜਾ ਖਾਇਆ ਜਾਂਦਾ ਉਹ ਖਾਇਆ ਜਾਂਦਾ 1, 2 ਐਂਡ 4 the ratio ਦਾ, ਸਮਝ ਗਏ ਨਾ। ਉਹ asthma ਦੇ ਮਰੀਜ਼ ਨੂੰ ਵੀ ਦਿੱਤਾ ਜਾਂਦਾ ਤਾਂ ਕਿ ਸਾਹ ਦੀ ਨਾਲੀ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਰੁਕਾਵਟ ਨਾ ਰਹੇ। ਫਿਰ asthma ਦੇ ਪੇਸ਼ੈਂਟ ਵਾਸਤੇ ਬਹੁਤ ਹੀ ਗੁੱਡ ਮੈਡੀਸਿਨਸ ਇੱਕ ਅਜ਼ਮਾ ਗ੍ਰੀਨ ਕੈਪਸੂਲ ਬਣਿਆ। ਅਜ਼ਮਾ ਗ੍ਰੀਨ ਕੈਪਸੂਲ ਜਿਹੜਾ ਬਣਦਾ ਉਹਦੇ ਵਿੱਚ ਗੋਲਡ ਪ੍ਰੈਪਰੇਸ਼ਨ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਆ, ਮਤਲਬ ਸੋਨੇ ਦੀ ਭਸਮ ਪੈਣੀ ਪੈਣੀ ਆ, ਔਰ ਉਹਦੀ ਕਾਸਟ ਵੀ ਲੋਕਾਂ ਨੂੰ ਪੇ ਕਰਨੀ ਪੈਂਦੀ ਹੈ ਔਰ ਰਿਜ਼ਲਟ ਵੀ ਮਿਲਦਾ। ਇਸ ਤਰ੍ਹਾਂ ਹੀ asthma ਦੀ ਬਿਮਾਰੀ ਨੂੰ ਜੇ ਤੁਸੀਂ ਕਹੋ ਵੀ ਪਹਿਲੇ ਦਿਨ ਤੋਂ ਸਾਡਾ ਪੰਪ ਲੈਣਾ ਬੰਦ ਹੋ ਜਾਏ, ਕਿਉਂ ਕਿਤੇ ਵੀ ਜਾਣਾ ਆਉਣਾ, ਰਾਤ ਬਰਾਤ ਕਿਤੇ ਵੀ ਹਰ ਵਕਤ ਉਹ ਪੰਪ ਨਾਲ ਰੱਖਣਾ ਪੈਂਦਾ, ਕਿਉਂਕਿ ਤੁਹਾਡਾ ਫੇਫੜਾ ਹੀ ਉਹੀ ਹੈ ਜਿਹੜੇ ਲੋਕ ਪੰਪ ਲੈਣ ਲੱਗ ਗਏ, ਤਾਂ ਉਹ ਇੱਕ ਬਹੁਤ ਬੜੀ ਸਿਰਦਰਦੀ ਵੀ ਹੈ। ਇਸ ਕਰਕੇ ਉਹਨਾਂ ਲੋਕਾਂ ਵਾਸਤੇ ਇੱਕ ਬਹੁਤ ਹੀ ਗੁੱਡ ਇੱਕ ਟ੍ਰੀਟਮੈਂਟ ਬਣਿਆ ਜਿਹਦੇ 'ਚ ਇੱਕ ਪੀਣ ਵਾਲੀ ਦਵਾਈ ਹੈ। ਤੁਸੀਂ ਦੇਸ਼ 'ਚ ਬੈਠੇ ਹੋ, ਵਿਦੇਸ਼ 'ਚ ਬੈਠੇ ਹੋ, ਉਹ ਦਵਾਈ ਲੈਣੀ ਪੈਂਦੀ ਆ, ਉਹਦਾ ਕੋਈ ਹੱਲ ਨਹੀਂ, ਉਹੀ ਲੈਣੀ ਪੈਂਦੀ। ਇੱਕ ਕੈਪਸੂਲ ਹੈ, ਕਿੰਨੀਆਂ ਦਵਾਈਆਂ? ਤਿੰਨ ਮੈਂ ਦੱਸਦੀ। ਚੌਥੀ ਦਵਾਈ ਜਿਹੜੀ ਆ ਅਸਮਾਫਿਟ ਅਵਲੇ ਆ। ਇਹ ਅਵਲੇ ਇੱਕ ਚਟਣੀ ਦੇ ਰੂਪ 'ਚ ਆ। ਇਹਦੀ ਜਿਹੜੀ ਚਟਣੀ ਆ ਉਹਦਾ ਇੱਕ ਚਮਚ ਤੁਸੀਂ ਲੈਣਾ, ਤੁਹਾਡੀ ਸਵਾਸ ਕਿਰਿਆ ਠੀਕ ਹੋ ਜੂ, ਜਿਹੜਾ ਦਮ ਹਰ ਵਕਤ ਚੜ੍ਹਦਾ ਉਹ ਠੀਕ ਹੋ ਜੂ। ਜਿਹੜਾ ਤੁਹਾਡੇ ਦਿਮਾਗ 'ਚ ਇਹ ਵਹਿਮ ਤੀ ਵੀ ਮੈਨੂੰ ਦਮੇ ਦੀ ਬਿਮਾਰੀ ਹੈ, ਇਹ ਤਾਂ ਸਾਰੇ ਕਹਿੰਦੇ ਆ ਦਮ ਨਾਲ ਹੀ ਜਾਊ, ਠੀਕ ਨਹੀਂ ਹੁੰਦੀ। ਪਰ ਵੈਦਵਾਨ ਆਯੁਰਵੇਦ ਭਵਨ ਪਿਛਲੇ ਲਗਭਗ ਕਹਿ ਲਓ ਕਿ ਨਵੰਬਰ 2005 ਤੋਂ ਹੀ ਕਹਿ ਲਓ ਕਿ ਇਹ ਗੱਲ ਕਹਿੰਦਾ ਆ ਰਿਹਾ ਕਿ ਦਮੇ ਦੀ ਬਿਮਾਰੀ ਨੂੰ ਰਿਵਰਸ ਕੀਤਾ ਜਾ ਸਕਦਾ। ਤਾਂ ਉਹਦੇ ਵਾਸਤੇ ਅਸਮਾਫਿਟ ਅਵਲੇ, ਅਜ਼ਮਾ ਗ੍ਰੀਨ ਕੈਪਸੂਲ ਔਰ ਇੱਕ ਜਿਹੜਾ ਅਜ਼ਮਾ ਅੰਮ੍ਰਿਤ ਸੀਰਪ, ਜਾਂ ਮੈਂ ਬੋਲ ਕੇ ਦੱਸਤੀਆਂ ਨੇ, ਗੌਰਮੈਂਟ ਤੋਂ ਰਜਿਸਟਰਡ ਨੇ, ਠੱਪੇ ਲੱਗੇ ਹੋਏ ਨੇ, ਔਰ ਜਿਹੜਾ ਖਾ ਲੈਂਦਾ ਇੱਕ ਵਾਰੀ ਇਹਨੂੰ ਯੂਜ਼ ਕਰ ਲੈਂਦਾ ਅਸਥਮੇ ਦਾ ਪੇਸ਼ੈਂਟ, ਉਹ ਮਤਲਬ ਇਹਦਾ ਪ੍ਰਚਾਰ ਕਰਦਾ ਹੀ ਨਹੀਂ ਥੱਕਦਾ। ਤਾਂ ਮੈਂ ਅੱਜ ਇਹ ਪ੍ਰੋਡਕਟ ਜਿਹੜਾ ਹੈਗਾ ਤੁਹਾਡੇ ਸਾਹਮਣੇ ਲੈ ਕੇ ਆਇਆ। ਇਹਦੇ ਬਾਰੇ ਕੋਈ ਤੁਹਾਡੀ ਹੋਰ ਕੁਆਇਰੀ ਆ, ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਹਾਡੇ ਸਾਹਮਣੇ ਜਿਹੜਾ ਲਿਖਿਆ ਹੋਇਆ www.vaidvan.com, ਇਹਦੇ ਤੇ ਜਾਓ, ਅਸਥਮੇ ਵਾਲਾ ਚੈਪਟਰ ਖੋਲੋ ਤੇ ਤੁਹਾਨੂੰ ਉਹਦੇ 'ਚ ਪਤਾ ਲੱਗੂਗਾ ਕਿ ਤੁਹਾਡੀ ਜਿਹੜੀ ਬਿਮਾਰੀ ਹੈ ਉਹਨੂੰ ਸੱਚਮੁੱਚ ਰਿਵਰਸ ਕੀਤਾ ਜਾ ਸਕਦਾ। ਤਾਂ ਇਹ ਜਿਹੜਾ ਪ੍ਰੋਡਕਟ ਹੈ ਇਹਨੂੰ ਘਰ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ, ਨਹੀਂ ਤਾਂ ਜਿੱਥੇ ਸਾਡਾ ਆਫਿਸ ਹੈ ਉੱਥੇ ਆਉਣ ਲਈ ਤੁਸੀਂ ਅਪਾਇੰਟਮੈਂਟ ਕਰਕੇ ਬੁੱਕ ਅਪ ਦੀ ਆ ਸਕਦੇ ਹੋ। ਤਾਂ ਇਹ ਤੁਸੀਂ ਦੇਖ ਸਕਦੇ ਹੋ। ਔਰ ਅਸਥਮੇ ਦੇ ਜਿਹੜੇ ਪੇਸ਼ੈਂਟ ਨੇ ਉਹ ਦਿਮਾਗ 'ਚੋਂ ਇਹ ਗੱਲ ਜ਼ਰੂਰ ਕੱਢ ਦਿਓ ਕਿ ਇਹ ਬਿਮਾਰੀ ਜਿਹੜੀ ਆ ਦਮੇ ਦੀ ਬਿਮਾਰੀ ਦਮ ਨਾਲ ਹੀ ਜਾਂਦੀ ਹੈ। ਨਾ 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 ਨਾ, ਹਮ ਆਦਮੀ ਹੈ ਇੱਕ ਦਮੀ, ਸਾਡਾ ਸਾਹ ਤਾਂ ਰੱਬ ਸੁੱਤੇ ਪਿਆਂ ਦਾ ਵੀ ਚਲਾਈ ਜਾਂਦਾ, ਐ ਕਿਵੇਂ ਹੋ ਜਾਊਗਾ? ਪਰ ਗੱਲ ਇਹ ਹੈ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਉਹਦਾ ਹੱਲ ਵੀ ਆਉਂਦਾ ਨਾਲ। ਤਾਂ ਇਸ ਕਰਕੇ ਸਾਡਾ ਜਿਹੜਾ ਅਸਥਮੇ ਦਾ ਟਰੀਟਮੈਂਟ ਹੈ, ਉਹਨੂੰ ਲੈਣ ਲਈ ਤੁਸੀਂ ਸਾਡੀ ਸਾਈਟ ਤੇ ਜਾ ਕੇ ਪੂਰੀ ਆਪਣੀ ਤਸੱਲੀ ਕਰੋ, ਸਮਝੋ ਤੇ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕਰੋ ਔਰ ਆਪਣੀ ਬਿਮਾਰੀ ਨੂੰ ਰਿਵਰਸ ਕਰ ਸਕਦੇ ਹੋ।
ਸੋ ਤੁਸੀਂ ਸੁਣ ਚੁੱਕੇ ਹੋ, ਸਮਝ ਚੁੱਕੇ ਹੋ, ਬੜਾ ਹੀ ਚੰਗੇ ਢੰਗ ਦੇ ਨਾਲ ਡਿਟੇਲ ਦੇ ਵਿੱਚ Subhash Goyal ਜੀ ਨੇ ਤੁਹਾਨੂੰ ਦੱਸਿਆ asthma ਬਾਰੇ, ਕਿਵੇਂ ਆਯੁਰਵੇਦ ਮਦਦ ਕਰਦਾ ਹੈ, ਕਿਵੇਂ ਇਲਾਜ ਕਰ ਸਕਦਾ ਹੈ, ਕਿਵੇਂ ਤੁਹਾਨੂੰ ਰਾਹਤ ਮਿਲ ਸਕਦੀ ਹੈ ਇਸ ਬਿਮਾਰੀ ਤੋਂ। ਤਾਂ ਤੁਸੀਂ ਜ਼ਰੂਰ ਅਗਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਆਸ-ਪਾਸ ਕੋਈ asthma ਦੀ ਬਿਮਾਰੀ ਤੋਂ ਜੂਝ ਰਿਹਾ, ਤੁਸੀਂ ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰੋ ਤਾਂ ਕਿ ਉਹ ਵੀ ਇਹਨਾਂ ਗੱਲਾਂ ਨੂੰ ਸਮਝ ਸਕਣ ਔਰ ਸਹੀ ਚੰਗੇ ਇਲਾਜ ਵੱਲ ਅੱਗੇ ਵੱਧ ਸਕਣ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਜਾਂ ਆਪਣੇ ਵਿਚਾਰ ਮੇਰੇ ਨਾਲ ਜਾਂ ਸਾਡੀ ਟੀਮ ਦੇ ਨਾਲ ਜ਼ਰੂਰ ਤੁਸੀਂ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਦੇ ਉੱਪਰ ਵੀ ਤੁਸੀਂ ਈਮੇਲ ਕਰ ਸਕਦੇ ਹੋ। ਤੇ ਵੀਡੀਓ ਨੂੰ ਤਾਂ ਤੁਸੀਂ ਸ਼ੇਅਰ ਕਰ ਹੀ ਦੇਣਾ, ਨਾਲ ਦੀ ਨਾਲ ਜੇਕਰ ਤੁਸੀਂ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਵੀ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਵਧੀਆ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।